ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਵਿਰੋਧੀ ਧਿਰ ਦੇ ਨੇਤਾ ਹਰਵਿੰਦਰ ਸਿੰਘ ਫੂਲਕਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫੂਲਕਾ ਸਾਹਿਬ, ਕਿਹੜੇ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਤੁਸੀਂ ਵਿਧਾਨ ਸਭਾ ਸੈਸ਼ਨ 'ਚ ਉਠਾਉਣ ਜਾ ਰਹੇ ਹੋ?
ਦੇਖੋ, ਐਸੇ ਮੁੱਦੇ ਜਿਹੜੇ ਕਿ ਅਗਲੇ ਸੈਸ਼ਨ ਤੱਕ ਉਡੀਕ ਨਹੀਂ ਸਕਦੇ, ਜੋ ਇਮੀਡੀਏਟਲੀ ਬਹੁਤ ਹੀ ਜ਼ਿਆਦਾ ਅਰਜੈਂਟ ਨੇ ਔਰ ਜਿਨ੍ਹਾਂ ਨੇ ਲੋਕਾਂ ਨੂੰ ਬੜਾ ਇਸੇ ਟਾਈਮ ਦੇ ਉੱਤੇ ਬੜਾ ਲੋਕ ਉਹਦੇ ਨਾਲ ਦੁਖੀ ਹੋਏ ਪਏ ਆ, ਉਹ ਮੁੱਦੇ। ਇੱਕ ਤਾਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਦਾ ਮੁੱਦਾ। ਪ੍ਰਾਈਵੇਟ ਸਕੂਲ ਜ਼ਬਰਦਸਤੀ ਬੱਚਿਆਂ ਤੋਂ ਚਾਰਜ ਲੈ ਰਹੇ ਆ, ਗਲਤ ਚਾਰਜ ਲੈ ਰਹੇ ਆ, ਰੀਐਡਮਿਸ਼ਨ ਕਰ ਰਹੇ ਆ, ਜੋ ਚਾਰਜ ਲੈ ਰਹੇ ਆ ਉਹ ਗਲਤ ਆ। ਤੇ ਦੂਸਰਾ ਉਹਨਾਂ ਨੂੰ ਕਹਿ ਰਿਹਾ ਯੂਨੀਫਾਰਮ ਇੱਕ ਜਗ੍ਹਾ ਤੋਂ ਲਓ ਤੇ ਕਿਤਾਬਾਂ ਵੀ ਇੱਕੋ ਜਗ੍ਹਾ ਤੋਂ ਲਓ। ਇਸ ਤਰ੍ਹਾਂ ਦੇ ਜੇ ਬਿਲਕੁਲ ਗਲਤ ਆ। ਇਹ ਪ੍ਰਾਈਵੇਟ ਸਕੂਲਾਂ ਨੂੰ ਰੈਗੂਲੇਟ ਕਰਨਾ ਚਾਹੀਦਾ, ਇਮੀਡੀਏਟਲੀ ਕੰਟਰੋਲ ਕਰਨਾ ਚਾਹੀਦਾ, ਕੋਈ ਅੱਜ ਕੱਲ੍ਹ ਇਹ ਚੱਲ ਰਿਹਾ। ਅਗਲੀ ਗੱਲ, ਸਰਕਾਰ ਨੇ ਕਿਹਾ ਕਿ ਅਸੀਂ 30 ਦਿਨ ਦੇ ਵਿੱਚ ਵਿੱਚ ਨਸ਼ੇ ਬੰਦ ਕਰਾਂਗੇ। ਉਹ ਨਸ਼ੇ ਬੰਦ ਕਰਨ ਦੇ ਨਾਲ ਨਾਲ ਰਿਹੈਬਿਲਿਟੇਸ਼ਨ ਸੈਂਟਰ ਤੇ ਡੀ ਐਡਿਕਸ਼ਨ ਸੈਂਟਰ, ਉਹਨਾਂ ਦਾ ਵੀ ਹਾਲ ਸੁਧਾਰਨੀ ਚਾਹੀਦੀ ਹੈ, ਕਿਉਂਕਿ ਅਸੀਂ ਜਾ ਕੇ ਵਿਜ਼ਿਟ ਕੀਤਾ, ਉਹ ਦੇਖਿਆ ਕਿ ਬੜਾ ਬੁਰਾ ਹਾਲ ਹੈ ਡੀ ਐਡਿਕਸ਼ਨ ਸੈਂਟਰ ਇਹਨਾਂ ਦਾ। ਅਗਲੀ ਗੱਲ ਜਿਹੜੇ ਅਵਾਰਾ ਪਸ਼ੂਆਂ ਦੀ, ਅਵਾਰਾ ਪਸ਼ੂ ਦਾ ਦੇਖੋ, ਕਿਸਾਨ 3% ਸੈਸ ਦਿੰਦਾ, ਉਹ ਸੈਸ ਦਿੰਦਾ ਕਿ ਇਹ ਜਿਹੜੇ ਅਵਾਰਾ ਪਸ਼ੂਆਂ ਤੋਂ ਉਹਦੀ ਖੇਤ ਦੀ ਰਾਖੀ ਹੋ ਸਕੇ। ਪਰ ਇਹ ਹੋ ਕੀ ਰਿਹਾ ਕਿ ਸਰਕਾਰ ਨੇ ਕੋਈ ਇਹਦੇ 'ਤੇ ਕੋਈ ਇੰਤਜ਼ਾਮ ਨਹੀਂ ਕੀਤਾ ਵਾ। ਅਵਾਰਾ ਪਸ਼ੂ ਜਾ ਕੇ ਖੇਤਾਂ ਦੇ ਵਿੱਚ ਤਬਾਹੀ ਕਰ ਰਹੇ ਆ। ਤਾਂ ਜਿਹੜੇ ਵੀ ਕਿਸੇ ਕਿਸਾਨ ਦਾ ਨੁਕਸਾਨ ਹੁੰਦਾ ਅਵਾਰਾ ਪਸ਼ੂਆਂ ਨਾਲ, ਤਾਂ ਸਰਕਾਰ ਨੂੰ ਉਹ ਨੁਕਸਾਨ ਭਰਨਾ ਚਾਹੀਦਾ, ਉਹਨੂੰ ਮੁਆਵਜ਼ਾ ਦੇਣਾ ਚਾਹੀਦਾ। ਅਗਲੀ ਗੱਲ ਮਾਈਨਿੰਗ ਦੇ ਵਿੱਚ ਇੰਨੀ ਗੁੰਡਾਗਰਦੀ ਹੋਈ ਆ, ਜੋ ਗੁੰਡਾ ਟੈਕਸ ਲਿਆ ਜਾਂਦਾ, ਉਹ ਸਰਕਾਰ ਨੇ, ਇਹ ਕਾਂਗਰਸ ਵਾਲਿਆਂ ਨੇ ਉਹ ਬੰਦ ਕਰਨ ਦੀ ਬਜਾਏ, ਉਹ ਅਕਾਲੀ ਲੀਡਰ ਪਹਿਲਾਂ ਲੈਂਦੇ ਸੀ, ਹੁਣ ਕਾਂਗਰਸ ਲੀਡਰ ਜਾ ਕੇ ਲੈਣ ਲੱਗ ਗਏ। ਇਹ ਗੱਲ ਬਿਲਕੁਲ ਗਲਤ ਆ, ਇਲੀਗਲ ਆ। ਇਹ ਸਰਕਾਰ ਨੂੰ ਇਮੀਡੀਏਟਲੀ ਬੰਦ ਕਰਨਾ ਚਾਹੀਦਾ ਔਰ ਇਹ ਗੁੰਡਾ ਟੈਕਸ ਬਿਲਕੁਲ ਨਹੀਂ ਲੱਗਣਾ ਚਾਹੀਦਾ, ਕਿਉਂਕਿ ਜੇ ਇਹਦੇ ਨਾਲ ਰੇਤਾ ਬਜਰੀ ਦੇ ਭਾਅ ਵੱਧਦੇ ਆ, ਅਖੀਰ ਤੇ ਜਾ ਕੇ ਜੋ ਪੈਂਦਾ, ਜੋ ਜਿਹਨੇ ਗਾਹਕ ਨੇ, ਜਿਹਨੇ ਖਰੀਦਣਾ, ਜਨਤਾ ਨੇ ਜੋ ਖਰੀਦਣਾ, ਤੇ ਉਹਨਾਂ ਨੂੰ ਜਾ ਕੇ ਇਹ ਬਹੁਤ ਜ਼ਿਆਦਾ ਮਹਿੰਗਾ ਪੈਂਦਾ। ਇਸੇ ਕਰਕੇ ਇਹ ਵਾਲੇ ਮੁੱਦੇ ਆ ਜਿਹੜੇ ਕਿ ਅਸੀਂ ਪਹਿਲਾ ਸੈਸ਼ਨ ਵਿਧਾਨ ਸਭਾ ਦੇ ਵਿੱਚ ਉਠਾਵਾਂਗੇ।
ਬਹੁਤ ਸਾਰੇ ਮਾਫੀਆ ਦੀ ਗੱਲ ਆਮ ਆਦਮੀ ਪਾਰਟੀ ਸਟੇਜਾਂ ਤੋਂ ਕਰਦੇ ਸੀ, ਟਰਾਂਸਪੋਰਟ ਮਾਫੀਆ, ਮਾਈਨਿੰਗ ਦੀ ਤੁਸੀਂ ਗੱਲ ਕੀਤੀ ਹੈਗੀ, ਨਸ਼ੇ ਦੀ ਗੱਲ ਕੀਤੀ ਹੈ, ਹੋਰ ਵੀ ਬਹੁਤ ਸਾਰੇ ਮਾਫੀਆ ਦੀ ਗੱਲ ਹੁੰਦੀ ਸੀ। ਉਹ ਮਾਫੀਆ ਦੀ ਗੱਲ ਅਗਲੇ ਸੈਸ਼ਨ ਤੋਂ ਸ਼ੁਰੂ ਕਰੋਗੇ, ਸਰਕਾਰ ਨੂੰ ਮੌਕਾ ਦੇਣਾ ਚਾਹੁੰਦੇ ਹੋ ਜਾਂ ਇਸ ਸੈਸ਼ਨ 'ਚ ਉਠਾ ਰਹੇ ਹੋ?
ਦੇਖੋ, ਇਹ ਸਾਰੀ ਅਸੀਂ ਪਲਾਨ ਬਣਾ ਕੇ, ਪਹਿਲੀ ਗੱਲ ਅਸੀਂ ਇਹਨਾਂ ਨੂੰ ਦੇਖਣਾ ਚਾਹੁੰਦੇ ਹਾਂ ਕਿ ਆਪਣੇ ਆਪ ਇਹ ਇਹਦੇ ਬਾਰੇ ਕੁਝ ਕਰਨ, ਕਿਉਂਕਿ ਜੋ ਟਰਾਂਸਪੋਰਟ ਇਹਨਾਂ ਨੇ ਪੂਰੇ ਦਾ ਪੂਰਾ ਲੋਕਾਂ ਤੋਂ ਕਬਜ਼ਾ ਕਰ ਲਿਆ, ਕੇਬਲ ਦੇ ਉੱਤੇ ਕਬਜ਼ਾ ਕਰ ਲਿਆ। ਉਹ ਜਿਵੇਂ ਹੁਣ ਇਹਨਾਂ ਨੇ, ਕੈਪਟਨ ਸਾਹਿਬ ਨੇ ਕਿਹਾ ਕਿ ਜੀ ਅਸੀਂ ਵੰਡੇਟਾ ਪੋਲਿਟਿਕਸ ਕਰਨੀ, ਵੰਡੇਟਾ ਤੁਸੀਂ ਨਾ ਬਿਲਕੁਲ ਕਰਨੀ ਚਾਹੀਦੀ ਨਹੀਂ, ਵੰਡੇਟਾ ਦਾ ਮਤਲਬ ਨਹੀਂ, ਪਰ ਜਿਹੜੇ ਜਿਹੜੇ ਲੋਕਾਂ ਤੋਂ ਇਹਨਾਂ ਨੇ ਜ਼ਬਰਦਸਤੀ ਉਹਨਾਂ ਦੀਆਂ ਪ੍ਰਾਪਰਟੀਆਂ ਖੋਹ ਲੀਆਂ, ਜ਼ਬਰਦਸਤੀ ਇਹਨਾਂ ਨੇ ਉਹਨਾਂ ਤੋਂ ਜੇ ਟਰਾਂਸਪੋਰਟ ਲੈ ਲਈ, ਜ਼ਬਰਦਸਤੀ ਕੇਬਲ ਲੈ ਲਈ, ਉਹਨਾਂ ਤੋਂ ਰਾਹਤ ਮਿਲਣੀ ਚਾਹੀਦੀ ਆ। ਨਾਲੇ ਜੋ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜਿਹੜਾ ਫਜ਼ੂਲ ਖਰਚੀ ਪਿਛਲੀ ਸਰਕਾਰ ਨੇ ਕੀਤੀ ਆ, ਸ਼ਰੇਆਮ ਜਨਤਾ ਦਾ ਪੈਸਾ ਉਡਾਇਆ ਤੇ ਲੋਕਾਂ ਨੂੰ ਇੱਥੇ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਸੀ, ਵੀ ਉਹਦੀ ਅਸੀਂ ਪੂਰੀ ਡਿਟੇਲ ਇਨਕੁਆਇਰੀ ਕਰਾਂਗੇ, ਉਹ ਤਾਂ ਕਰਨੀ ਚਾਹੀਦੀ ਆ। ਇਹ ਚੀਜ਼ਾਂ ਤਾਂ ਇਹ ਵੰਡੇਟਾ 'ਚ ਨਹੀਂ ਆਉਂਦੀਆਂ, ਵੰਡੇਟਾ ਚਾਹੀਦਾ ਵੀ ਨਹੀਂ, ਪਰ ਇਹ ਜਿਹੜੀਆਂ ਜਨਤਾ ਨੂੰ ਰਾਹਤ ਦੇਣੀਆਂ, ਇਹ ਤਾਂ ਜ਼ਰੂਰ ਕਰਨਾ ਚਾਹੀਦਾ।
ਸਿਟਿੰਗ ਅਰੇਂਜਮੈਂਟ ਦੇ ਉੱਤੇ ਤੁਸੀਂ ਕਿਹਾ ਕਿ ਕੀ ਪ੍ਰੋਬਲਮ ਕੀ ਹੈਗੀ, ਤੁਹਾਨੂੰ ਕਿੱਥੇ ਇਹੀਆਂ ਸੀਟਾਂ ਨਹੀਂ ਦਿੱਤੀਆਂ ਗਈਆਂ ਜਿੱਥੇ ਤੁਹਾਨੂੰ ਚਾਹੀਦੀਆਂ ਸੀ?
ਦੇਖੋ, ਜਦੋਂ ਵਿਰੋਧੀ ਧਿਰ ਜਿਹੜਾ ਹੁੰਦਾ, ਉਹ ਜੋ ਮੁੱਖ ਮੰਤਰੀ ਤੇ ਮੰਤਰੀ ਉਹਨਾਂ ਦੇ ਸਾਹਮਣੇ ਉੱਥੇ ਵਿਰੋਧੀ ਧਿਰ ਬੈਠਦਾ, ਜੋ ਸੀਟਾਂ ਅਲਾਟ ਹੋ ਰਹੀਆਂ 5 ਸਾਲ ਹੀ ਉਹ ਚੱਲਣੀਆਂ। ਉਹ ਜਿਹੜੇ ਫਰੰਟ ਰੋ ਦਾ ਕਾਫੀ ਮਹੱਤਤਾ ਹੁੰਦੀ ਹੈ, ਕਿਉਂਕਿ ਜਦੋਂ ਵੀ ਹਾਊਸ ਦੀ ਪ੍ਰੋਸੀਡਿੰਗ ਪਾਰਟੀਸਪੇਟ ਕਰਨਾ ਤੇ ਉੱਥੇ ਉਹ ਰੋ ਦੇ ਉੱਪਰ ਬੈਠ ਕੇ ਕਰਦੇ ਨੇ, ਤੇ ਉਹ ਫਰੰਟ ਰੋ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਤੇ ਲੋਕ ਇਨਸਾਫ ਪਾਰਟੀ ਦੀ ਸਟਰੈਂਥ ਜ਼ਿਆਦਾ ਤੇ ਬੀਜੇਪੀ ਤੇ ਅਕਾਲੀ ਦਲ ਦੀ ਘੱਟ ਆ, ਪਰ ਉਹ ਫਰੰਟ ਰੋ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਨੂੰ ਸੀਟਾਂ ਜ਼ਿਆਦਾ ਅਲੋਕੇਟ ਕਰਤੀਆਂ ਨੇ ਵਿਧਾਨ ਸਭਾ ਦੇ ਸੈਕਟਰੀ ਨੇ, ਤੇ ਆਮ ਆਦਮੀ ਪਾਰਟੀ ਨੂੰ ਘੱਟ ਕੀਤੀਆਂ, ਲੋਕ ਇਨਸਾਫ ਪਾਰਟੀ ਨੂੰ ਤਾਂ ਬਿਲਕੁਲ ਉੱਥੇ ਉੱਪਰ ਸਾਈਡ ਤੇ ਉੱਪਰ ਕਰ ਦਿੱਤਾ। ਜਦੋਂ ਕਿ ਇਹਨਾਂ ਨੂੰ ਇਕੱਠੇ ਹੋਣੇ ਚਾਹੀਦੀਆਂ, ਜਿਨ੍ਹਾਂ ਦਾ ਗਠਬੰਧਨ ਉਹਨਾਂ ਨੂੰ ਇਕੱਠੇ ਹੋਣੇ ਚਾਹੀਦਾ ਤਾਂ ਕਿ ਇਕੱਠੇ ਬੈਠ ਕੇ ਵਿਧਾਨ ਸਭਾ ਦੀਆਂ ਪ੍ਰੋਸੀਡਿੰਗ ਦੇ ਵਿੱਚ ਪਾਰਟੀਸਪੇਟ ਕਰ ਸਕਣ। ਤਾਂ ਇਹ ਅਸੀਂ ਸਪੀਕਰ ਨੂੰ ਇਹ ਬੇਨਤੀ ਕੀਤੀ ਹੈ, ਸਪੀਕਰ ਸਾਹਿਬ ਨੂੰ ਲਿਖਿਆ ਕਿ ਜੋ ਇਹ ਵਿਧਾਨ ਸਭਾ ਦੇ ਸੈਕਟਰੀਏਟ ਨੇ ਪਲਾਨ ਬਣਾਈ ਆ ਵੀ ਇਹਨੂੰ ਚੇਂਜ ਕਰੋ, ਚੇਂਜ ਕਰਕੇ ਜਿਵੇਂ ਨੰਬਰ ਆ, ਜਿੰਨੀ ਗਿਣਤੀ ਆ, ਉਹਦੇ ਹਿਸਾਬ ਨਾਲ ਹੀ ਸੀਟਾਂ ਅਲਾਟ ਕਰੋ।
ਆਮ ਆਦਮੀ ਪਾਰਟੀ ਖੁਦ ਮੁਖਤਿਆਰ ਹੋਣ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਅੰਦਰ। ਪੰਜਾਬ ਦੇ ਅੰਦਰ ਇੰਡੀਪੈਂਡੈਂਟ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵਿੱਚ ਰਹੇਗੀ। ਇੱਥੋਂ ਹੀ ਕੋਈ ਅਬਜ਼ਰਵਰ ਲੱਗਣ ਜਾ ਰਿਹਾ, ਬਾਹਰੀ ਅਬਜ਼ਰਵਰ ਨਹੀਂ ਹੋਏਗਾ?
ਦੇਖੋ, ਆਬਜ਼ਰਵਰ ਤਾਂ ਜਿਹੜਾ ਹੁੰਦਾ ਉਹ ਤਾਂ ਹਮੇਸ਼ਾ ਬਾਹਰੋਂ ਹੀ ਆਉਂਦਾ ਹੁੰਦਾ, ਉਹ ਫਿਰ ਆਬਜ਼ਰਵਰ ਨਹੀਂ ਰਿਹਾ ਜਿਹੜਾ ਅੰਦਰਲਾ ਹੋਇਆ। ਮਤਲਬ ਕਿ ਖੁਦ ਮੁਖਤਿਆਰ ਪੂਰੇ ਅਸੀਂ ਆ, ਖੁਦ ਮੁਖਤਿਆਰ ਰਹਾਂਗੇ, ਅੱਜ ਵੀ ਖੁਦ ਮੁਖਤਿਆਰ ਆ ਔਰ ਕੱਲ੍ਹ ਨੂੰ ਵੀ ਖੁਦ ਮੁਖਤਿਆਰ ਹੋਵਾਂਗੇ।
ਨਹੀਂ, ਗੱਲ ਕਿਉਂ ਉੱਠੀ ਕਿ ਖੁਦ ਮੁਖਤਿਆਰੀ ਨਹੀਂ ਹੈ? ਪੰਜਾਬ ਦੀਆਂ ਚੋਣਾਂ 'ਚ ਕਿਹਾ ਗਿਆ ਕਿ ਸੀਟਾਂ ਸਾਡੇ ਨਾਲ ਹਿਸਾਬ ਨਾਲ ਨਹੀਂ ਵੰਡੀਆਂ ਗਈਆਂ। ਖਹਿਰਾ ਸਾਹਿਬ ਨੇ ਕਿਹਾ ਸੰਜੇ ਤੇ ਦੁਰਗੇਸ਼ ਨੂੰ ਚਲੇ ਜਾਣਾ ਚਾਹੀਦਾ, ਇਹ ਗੱਲ ਖਹਿਰਾ ਸਾਹਿਬ ਨੇ ਕਹੀ ਹੈਗੀ। ਤੁਸੀਂ ਇਹ ਗੱਲਾਂ ਨਾਲ ਸਹਿਮਤ ਹੋ?
ਦੇਖੋ, ਗੱਲ ਇਹ ਖਹਿਰਾ ਸਾਹਿਬ ਦਾ ਜੋ ਵਿਊ ਨੇ, ਉਹ ਜੋ ਗੁਰਪ੍ਰੀਤ ਵੜੈਚ ਜੀ ਕਨਵੀਨਰ ਆ, ਉਹ ਇਹ ਆਪਣੇ ਜੋ ਰੈਕਮੈਂਡੇਸ਼ਨ ਆ ਜੋ ਇਹਨਾਂ ਨੇ ਕੀਤੀਆਂ, ਉਹ ਪੋਲੀਟੀਕਲ ਅਫੇਅਰ ਕਮੇਟੀ 'ਚ ਭੇਜਣਗੇ, ਪੋਲੀਟੀਕਲ ਅਫੇਅਰ ਕਮੇਟੀ ਡਿਸਾਈਡ ਕਰੂਗੀ। ਪਰ ਜਿੱਥੋਂ ਤੱਕ ਖੁਦ ਮੁਖਤਿਆਰੀ ਦਾ ਸਵਾਲ ਆ, ਅਸੀਂ ਬਿਲਕੁਲ ਖੁਦ ਮੁਖਤਿਆਰ ਆ, ਫੈਸਲੇ ਆਪਣੇ ਆਪ ਲੈਂਦੇ ਆ, ਆਪਣੀ ਮਰਜ਼ੀ ਨਾਲ ਫੈਸਲੇ ਲਵਾਂਗੇ।
ਤੁਹਾਡੀ ਵਿਅਕਤੀਗਤ ਰਾਏ ਕੀ ਹੈਗੀ ਇਸ ਮਸਲੇ ਦੇ ਉੱਤੇ, ਜਿਹੜੀ ਰੈਜ਼ੋਲੂਸ਼ਨ ਲੈ ਕੇ ਖਹਿਰਾ ਘੁੱਗੀ ਨੇ ਜਿਸ ਰੈਜ਼ੋਲੂਸ਼ਨ ਨੂੰ ਸਹਿਮਤੀ ਦਿੱਤੀ, ਤੁਹਾਡੀ ਉਹਦੇ ਤੇ ਵਿਅਕਤੀਗਤ ਰਾਏ ਕੀ ਹੈਗੀ?
ਦੇਖੋ, ਗੱਲ ਇਹ ਆ, ਉਹ ਸਿਰਫ ਇਲੈਕਸ਼ਨ ਦੇ ਵਿੱਚ ਇੱਥੇ ਸਟਰਕਚਰ ਖੜਾ ਕਰਨ ਆਏ ਸੀ। ਸਟਰਕਚਰ ਜਿਹੜਾ ਇਲੈਕਸ਼ਨ ਸੀ ਉਹ ਹੋ ਗਿਆ, ਹੁਣ ਇਲੈਕਸ਼ਨ ਵੀ ਹੋ ਚੁੱਕੇ ਆ ਤੇ ਹੁਣ ਇਹਦੇ ਵਿੱਚ ਹੁਣ ਕੁਝ ਰਹਿ ਹੀ ਨਹੀਂ ਗਿਆ ਇੱਥੇ।
ਹਾਰ ਲਈ ਤੁਸੀਂ ਜ਼ਿੰਮੇਵਾਰ ਆ, ਜਿਹੜੀ ਉਹ ਵਾਰ-ਵਾਰ ਕਹਿ ਰਹੇ ਨੇ ਕਿ ਹਾਰ ਦੇ ਲਈ ਜ਼ਿੰਮੇਵਾਰੀ ਦਿੱਲੀ ਦੀ ਲੀਡਰਸ਼ਿਪ ਦੀ ਬਣਦੀ ਆ, ਤੁਹਾਨੂੰ ਕੀ ਲੱਗਦਾ ਵਿਅਕਤੀਗਤ ਤੌਰ ਦੇ ਉੱਤੇ ਕੌਣ ਜ਼ਿੰਮੇਵਾਰ ਆ ਇਹਦੇ ਲਈ?
ਇਹ
ਜਾਂ ਪੰਜਾਬ ਦੀ ਲੀਡਰਸ਼ਿਪ ਵੀ ਉਨੀ ਜ਼ਿੰਮੇਵਾਰ ਆ ਜਾਂ ਪੰਜਾਬ ਦੇ ਲੋਕ ਵੀ ਜ਼ਿੰਮੇਵਾਰ ਆ? ਪੰਜਾਬ 'ਚ ਹਾਰ ਦੇ ਲਈ ਆਮ ਆਦਮੀ ਪਾਰਟੀ ਦੀ ਕਿਹਦੀਆਂ ਜ਼ਿੰਮੇਵਾਰੀਆਂ ਤੈਅ ਕਰਦੇ ਹੋ ਤੁਸੀਂ?
ਮੈਂ ਤਾਂ ਸੋਚਦਾ ਮੈਂ ਹੀ ਜ਼ਿੰਮੇਵਾਰ ਹਾਂ। ਕੋਈ ਜੇ ਆਪਣੇ ਆਪਣੇ ਤੇ ਭਾਈ ਬਲੇਮ ਲਵਾਂਗੇ, ਆਪਣੇ ਆਪ ਨੂੰ ਇੰਪਰੂਵ ਕਰਾਂਗੇ ਤਾਂ ਹੀ ਉਹ ਆ ਕੇ ਰਹੂਗਾ।
ਤੁਸੀਂ ਤਾਂ ਜਿੱਤ ਗਏ ਨਾ ਚੋਣ, ਤੁਸੀਂ ਤਾਂ ਜਿੱਤ ਗਏ ਚੋਣ।
ਜਿਹੜੇ ਦੂਜੇ ਹਾਰ ਗਏ ਉਹਨਾਂ ਲਈ ਹੈ।
ਤੁਹਾਡੀ ਤੇ ਦਾਅਵੇਦਾਰੀ ਛੋਟੀ ਸੀ, ਦੂਜਿਆਂ ਦੀ ਵੱਡੀ ਦਾਅਵੇਦਾਰੀ ਸੀ, ਮੈਂ ਤਾਂ ਕਹਿਣਾ।
ਤੋ ਇਹ ਗੱਲ ਬਾਅਦ ਦੇ ਵਿੱਚ ਇਹਦੇ ਤੇ ਵਿਚਾਰ ਕੀਤਾ ਜਾ ਰਿਹਾ, ਇਹ ਚੀਜ਼ਾਂ ਅੱਗੇ ਸੁਧਾਰਨ ਲਈ, ਅੱਗੇ ਤੋਂ ਤਾਂ ਕਿ ਇੱਥੇ ਪੰਜਾਬ 'ਚ ਵੀ ਨਾ ਹੋਣ ਤੇ ਅੱਗੇ ਤੋਂ ਪਾਰਟੀਆਂ ਜਿਹੜੇ ਦੂਜੇ ਸੂਬਿਆਂ ਤੇ ਜਾਣੀਆਂ ਉੱਥੇ ਵੀ ਨਾ ਹੋਣ।
ਖਦਸ਼ਾ ਫੂਲਕਾ ਸਾਹਿਬ ਬੜਾ ਪ੍ਰਗਟ ਕੀਤਾ ਜਾ ਰਿਹਾ ਹੈਗਾ ਲੋਕਾਂ 'ਚ ਕਿ ਆਮ ਆਦਮੀ ਪਾਰਟੀ ਬਿਖਰ ਸਕਦੀ ਹੈ, ਆਮ ਆਦਮੀ ਪਾਰਟੀ 'ਚ ਡਿਫਰੈਂਸ ਬੜੇ ਆ ਗਏ, ਲੀਡਰਸ਼ਿਪ ਦੇ ਵੱਖਰੇ ਵੱਖਰੇ ਬਿਆਨ ਨੇ ਕਿ ਆਮ ਆਦਮੀ ਪਾਰਟੀ ਦਾ ਇਕਜੁੱਟ ਰਹਿਣਾ ਮੁਸ਼ਕਲ ਆ 2022 ਤੱਕ। ਇਸ ਤਰ੍ਹਾਂ ਦੀ ਗੱਲ ਲੋਕਾਂ 'ਚ ਵੀ ਆਉਂਦੀ ਹੈਗੀ।
ਇਹ ਪਤਾ ਨਹੀਂ ਕਿਹੜਾ ਸੋਚਦਾ, ਬਿਲਕੁਲ ਬਿਲਕੁਲ ਸਰਾਸਰ ਗਲਤ ਆ। ਔਰ ਤੁਸੀਂ ਦੇਖਿਆ, ਇਕੱਠੇ ਹਾਂ, ਇਕੱਠੇ ਰਹਾਂਗੇ। ਅੱਜ ਵੀ ਇਕੱਠੇ ਸੀ, ਕੱਲ੍ਹ ਨੂੰ ਵੀ ਇਕੱਠੇ ਰਹਾਂਗੇ। ਪਰਵਾਹ ਨਾ ਕਰੋ, ਫਿਕਰ ਨਾ ਕਰੋ। ਅਸੀਂ ਜਨਤਾ ਨੂੰ ਪੂਰੀ ਗਰੰਟੀ ਦਿੰਦੇ ਹਾਂ, ਇਕੱਠੇ ਰਹਾਂਗੇ ਤੇ ਇਹ ਸਰਕਾਰ ਤੋਂ ਜਨਤਾ ਦੇ ਵਾਸਤੇ ਕੰਮ ਕਰਵਾਵਾਂਗੇ, ਜੋ ਜੋ ਵਾਅਦੇ ਆ ਪੂਰੇ ਕਰਵਾਵਾਂਗੇ, ਇਕੱਠੇ ਹੋ ਕੇ ਰਹਿ ਕੇ ਕਰਵਾਵਾਂਗੇ।
ਸੋ ਇਹ ਸਨ ਹਰਵਿੰਦਰ ਸਿੰਘ ਫੂਲਕਾ, ਜਿਨ੍ਹਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਇਕੱਠੀ ਹੈ ਔਰ ਉਹਨਾਂ ਦਾ ਕਹਿਣਾ ਕਿ ਵਿਧਾਨ ਸਭਾ ਦੇ ਅੰਦਰ ਉਹ ਸਾਰੇ ਮਸਲੇ ਉਠਾਏ ਜਾਣਗੇ ਜੋ ਪੰਜਾਬ ਦੀ ਜਨਤਾ ਨਾਲ ਜੁੜੇ ਹੋਏ ਨੇ। ਕੈਮਰਾਮੈਨ ਗਿਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.